ਜਦੋਂ ਜਾਂਦਾ ਹੈ ਹੈਦਰਾਬਾਦ ਨੂੰ ਤੇ ਏਅਰਪੋਰਟ ਤੇ ਜਦੋਂ ਜਾਂਦਾ ਹੈ ਤੇ ਜਹਾਜ਼ ਵਿੱਚ ਚੜ੍ਹਨ ਤੋਂ ਬਾਅਦ ਜਿਹੜਾ ਪਾਇਲਟ ਹੈ ਜਹਾਜ਼ ਦਾ, ਉਹਨਾਂ ਨਾਲ ਫੋਟੋ ਖਿਚਵਾਉਂਦਾ ਹੈ। ਉਸ ਤੋਂ ਬਾਅਦ ਜਦੋਂ ਅੰਦਰ ਬਹਿੰਦਾ ਹੈ ਤੇ ਗੁਰਬਾਣੀ ਦਾ ਜਾਪ ਕਰਦਾ ਹੈ।
ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਨੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ। ਜਦੋਂ ਮੈਂ ਉੱਥੇ ਪਾਠ ਕਰਦਾ ਸੀ, ਮੇਰੇ ਮਨ ਦੇ ਵਿੱਚ ਆਇਆ ਕਿ ਇੱਥੇ ਕਿੰਨੇ ਬੱਚੇ ਸੀ, ਸਿੱਖ ਦੇ ਬੱਚੇ ਵੀ ਸੀਗੇ, ਉਹ ਤੇ ਚੀਕਦੇ ਸੀ, ਖੇਲਦੇ ਸੀ। ਠੀਕ ਹੈ, ਉਹ ਗੱਲ ਨਹੀਂ ਹੈ, ਪਰ ਆਪਣੇ ਗੁਰੂ ਸਾਹਿਬਾਨ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ, ਜਿਹਦੀ ਵਜ੍ਹਾ ਤੋਂ ਤੁਸੀਂ ਅੱਜ ਇੰਜੋਏ ਕਰ ਪਾ ਰਹੇ ਹੋ। ਇਸ ਲਈ ਮੈਂ ਉੱਥੇ ਪਾਠ ਕੀਤਾ ਤੇ ਪਾਇਲਟ ਨੂੰ ਵੀ ਇਹ ਕਿਹਾ ਕਿ ਹੁਣ ਤੁਸੀਂ ਇਹ ਅਨਾਉਂਸਮੈਂਟ ਵੀ ਕਰਨੀ ਹੈ ਕਿ ਜਿਹੜਾ ਵੀ ਸਿੱਖ ਉੱਥੇ ਕੋਈ ਹੈ, ਉਹ ਪਾਠ ਕਰੇ, ਕਿਉਂਕਿ
ਮਤਲਬ ਕਿ ਉੱਥੇ ਤੁਸੀਂ, ਮੈਂ ਸੁਣਿਆ, ਮੂਲ ਮੰਤਰ ਕਰਾਉਣਾ ਸਟਾਰਟ ਕਰਾ ਦਿੱਤਾ। ਮੈਂ ਕਿਸੇ ਸਕੂਲ 'ਚ ਨਹੀਂ ਦੇਖਿਆ, ਸਿੱਖਾਂ ਦੇ ਸਕੂਲ 'ਚ ਹੋ ਸਕਦਾ ਮੂਲ ਮੰਤਰ ਹੁੰਦਾ ਹੋਏ, ਪਰ ਉਸ ਤਰ੍ਹਾਂ ਜਿਹੜੇ ਮਿਕਸ ਸਕੂਲ ਹੁੰਦੇ ਆ, ਜਿਨ੍ਹਾਂ 'ਚ ਸਾਰੇ ਧਰਮਾਂ ਦੇ ਬੱਚੇ ਪੜ੍ਹਦੇ ਆ, ਤੇ ਉਹਨਾਂ 'ਚ ਕਦੀ ਮੂਲ ਮੰਤਰ ਨਹੀਂ ਹੁੰਦਾ। ਪਰ ਤੁਸੀਂ ਕਿੱਦਾਂ ਉੱਥੇ ਇਹ ਚੀਜ਼ ਲਾਗੂ ਕਰਾ ਦਿੱਤੀ ਜਾਂ ਲੋਕਾਂ ਨੂੰ ਉਸ ਪਾਸੇ ਲਾ ਦਿੱਤਾ, ਕਿਵੇਂ ਪ੍ਰਭਾਵਿਤ ਕੀਤਾ ਲੋਕਾਂ ਨੂੰ?
ਵੇਖੋ, ਜਦੋਂ ਮੈਂ ਸਕੂਲ ਤੇ ਜਾਂਦਾ ਸੀ, ਮੇਰੀ ਅਟੈਂਡੈਂਸ ਬਹੁਤ ਘੱਟ ਰਹਿੰਦੀ ਸੀ। 20% ਤੋਂ ਵੀ ਘੱਟ ਮੇਰੀ ਪਰਸੈਂਟੇਜ ਸੀਗੀ, ਯਾਨੀ ਕਿ ਮੇਰੀ ਅਟੈਂਡੈਂਸ ਇੰਨੀ ਘੱਟ ਸੀ ਕਿ ਉਹਨਾਂ ਨੇ ਮੈਨੂੰ ਇੱਕ ਵਾਰ ਤਾਂ ਰਿਜ਼ਲਟ ਦੇਣ ਤੋਂ ਹੀ ਮਨਾ ਕਰ ਦਿੱਤਾ। ਤਾਂ ਇੱਕ ਵਾਰ ਪ੍ਰਿੰਸੀਪਲ ਸਰ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਤੁਹਾਡੀ ਇੰਨੀ ਅਟੈਂਡੈਂਸ ਘੱਟ ਕਿਉਂ ਹੁੰਦੀ ਹੈ? ਤਾਂ ਮੈਂ ਉਹਨਾਂ ਨੂੰ ਦੱਸਦਾ ਕਿ ਮੈਂ ਪ੍ਰਚਾਰ ਕਰਦਾ, ਇਸ ਕਾਰਨ ਤੋਂ ਮੇਰੀ ਅਟੈਂਡੈਂਸ ਬਹੁਤ ਘੱਟ ਹੋ ਜਾਂਦੀ ਹੈ। ਤਾਂ ਉਹ ਮੈਨੂੰ ਕਹਿੰਦੇ ਨੇ ਕਿ ਜੇ ਤੁਸੀਂ ਹੁਣ ਫੇਲ ਹੋ ਗਏ ਤਾਂ ਉਹ ਮੇਰੀ ਰਿਸਪੋਂਸੀਬਿਲਿਟੀ ਨਹੀਂ ਹੋਗੀ, ਕਿਉਂਕਿ ਤੁਹਾਡੀ ਅਟੈਂਡੈਂਸ ਇੰਨੀ ਘੱਟ ਹੈ, ਅਸੀਂ ਤੁਹਾਡਾ ਰਿਜ਼ਲਟ ਵੀ ਨਹੀਂ ਦੇ ਸਕਦੇ। ਤਾਂ ਮੈਂ ਉਹਨਾਂ ਨੂੰ ਕਹਿੰਦਾ, ਤੁਹਾਨੂੰ ਰਿਜ਼ਲਟ ਚਾਹੀਦਾ ਹੈ ਨਾ, ਤੁਹਾਨੂੰ ਰਿਜ਼ਲਟ ਪੱਕਾ ਮਿਲੂਗਾ। ਫਿਰ ਉਹਦੇ ਬਾਅਦ ਸਾਡੇ ਐਗਜ਼ਾਮ ਹੁੰਦੇ ਨੇ, ਮੇਰੀ 95 ਤੋਂ ਉੱਤੇ ਪਰਸੈਂਟੇਜ ਆਉਂਦੀ ਹੈ।
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤਰ੍ਹਾਂ ਗੁਰਬਾਣੀ ਇੱਕ ਬੰਦੇ ਦਾ ਜੀਵਨ ਬਦਲ ਦਿੰਦੀ ਹੈ, ਕਿਸ ਤਰ੍ਹਾਂ ਉਹ ਇਸ ਦੁਨੀਆ ਦੇ ਵਿੱਚ ਜਨਮ ਲੈ ਕੇ ਆਉਂਦਾ ਹੈ ਔਰ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਦੇ ਵਿੱਚ ਲੱਗ ਜਾਂਦਾ ਹੈ। ਅੱਜ ਤੁਹਾਨੂੰ ਮਿਲਾਵਾਂਗੇ ਇੱਕ ਵਾਰ ਫਿਰ ਵੀਰ ਪ੍ਰਤਾਪ ਸਿੰਘ ਨਾਲ, ਜਿਹਦਾ ਜੀਵਨ ਬਦਲਿਆ, ਜਿਹਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਏਅਰਪੋਰਟ ਦੇ ਜਦੋਂ ਜਾਂਦਾ ਹੈ ਹੈਦਰਾਬਾਦ ਨੂੰ, ਤੇ ਏਅਰਪੋਰਟ ਤੇ ਜਦੋਂ ਜਾਂਦਾ ਹੈ ਤੇ ਜਹਾਜ਼ ਵਿੱਚ ਚੜ੍ਹਨ ਤੋਂ ਬਾਅਦ ਜਿਹੜਾ ਪਾਇਲਟ ਹੈ ਜਹਾਜ਼ ਦਾ, ਉਹਨਾਂ ਨਾਲ ਫੋਟੋ ਖਿਚਵਾਉਂਦਾ ਹੈ। ਉਸ ਤੋਂ ਬਾਅਦ ਜਦੋਂ ਅੰਦਰ ਬਹਿੰਦਾ ਹੈ ਤੇ ਗੁਰਬਾਣੀ ਦਾ ਜਾਪ ਕਰਦਾ ਹੈ। ਇਹ ਵੀਡੀਓ ਜਦੋਂ ਵਾਇਰਲ ਹੁੰਦੀ ਆ ਤੇ ਬੜੇ ਲੋਕ ਸੋਚਦੇ ਹੋਣਗੇ, ਇਹ ਛੋਟਾ ਜਿਹਾ ਬੱਚਾ ਕੌਣ ਹੈ?
ਇਹ ਉਹੀ ਬੱਚਾ ਹੈ ਜਿਹਦਾ ਜੀਵਨ ਥੋੜ੍ਹੇ ਸਮਾਂ ਪਹਿਲਾਂ ਬਦਲਿਆ ਤੇ ਅੱਜ ਉਹ ਪ੍ਰਚਾਰਕ ਬਣ ਚੁੱਕਿਆ ਹੈ। ਵਿਨਾਇਕ ਸ਼ਰਮਾ ਤੋਂ ਵੀਰ ਪ੍ਰਤਾਪ ਸਿੰਘ ਬਣ ਜਾਂਦਾ ਹੈ। ਸਾਡੇ ਨਾਲ ਉਹ ਬੱਚਾ ਮੌਜੂਦ ਹੈ ਜਿਹਦੀ ਵੀਡੀਓ ਵਾਇਰਲ ਹੁੰਦੀ ਹੈ, ਤੁਹਾਡੇ ਸਵਾਲਾਂ ਦਾ ਜਵਾਬ ਦੇਣ ਵਾਸਤੇ ਵੀ ਕਿਉਂ ਉਹਨੇ ਜਹਾਜ਼ ਦੇ ਵਿੱਚ ਬੈਠ ਕੇ ਪਾਠ ਕੀਤਾ, ਕਿਸ ਤਰ੍ਹਾਂ ਉਹਦਾ ਜੀਵਨ ਇਸ ਗੁਰਬਾਣੀ ਨਾਲ ਇਵੇਂ ਦਾ ਜੁੜ ਗਿਆ ਕਿ ਇੰਨਾ ਪਿਆਰ ਬਣ ਗਿਆ ਕਿ ਉਹ ਕਿਸੇ ਟਾਈਮ ਵੀ ਉਸ ਚੀਜ਼ ਨੂੰ ਵਿਸਾਰਦਾ ਨਹੀਂ। ਹਰ ਟਾਈਮ ਦਿਲ ਦੇ ਵਿੱਚ ਯਾਦ ਕਰਦਾ ਹੈ, ਜਿੱਥੇ ਮੌਕਾ ਲੱਗਦਾ ਹੈ ਉੱਥੇ ਗੁਰਬਾਣੀ ਪੜ੍ਹਦਾ ਹੈ, ਜਿੱਥੇ ਮੌਕਾ ਲੱਗਦਾ ਹੈ ਪ੍ਰਚਾਰ ਕਰਦਾ ਹੈ। ਗੱਲਬਾਤ ਕਰਾਂਗੇ ਵੀਰ ਪ੍ਰਤਾਪ ਸਿੰਘ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਪ੍ਰਤਾਪ ਸਿੰਘ, ਪਹਿਲਾਂ ਤੇ ਉਹੀ ਵਾਕਿਆ ਤੁਹਾਡੇ ਨਾਲ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਹੋਇਆ ਸੀ ਉਸ ਦਿਨ ਜਦੋਂ ਜਹਾਜ਼ ਵਿੱਚ ਤੁਸੀਂ ਜਾ ਰਹੇ ਸੀ ਤੇ ਪਾਇਲਟ ਤੁਹਾਨੂੰ ਤੁਹਾਡਾ ਬਾਣਾ ਦੇਖ ਕੇ ਜਾਂ ਤੁਹਾਡਾ ਸਰੂਪ ਦੇਖ ਕੇ ਤੁਹਾਡੇ ਨਾਲ ਪ੍ਰਭਾਵਿਤ ਹੋ ਜਾਂਦਾ ਹੈ। ਇਹ ਕਿਹੋ ਜਿਹਾ ਵਾਕਿਆ ਸੀ ਉਸ ਸਮੇਂ?
ਵੇਖੋ, ਜਦੋਂ ਅਸੀਂ ਏਅਰਪੋਰਟ ਤੇ ਗਏ, ਉੱਥੇ ਕਿੰਨੀਆਂ ਸੰਗਤਾਂ ਨੇ ਸਾਡੇ ਨਾਲ ਫੋਟੋ ਖਿਚਵਾਈ ਤੇ ਸਾਡਾ ਸਤਿਕਾਰ ਕੀਤਾ। ਇਹ ਸਾਡਾ ਸਤਿਕਾਰ ਨਹੀਂ ਸੀਗਾ, ਇਹ ਸਾਡੇ ਬਾਣੇ ਦਾ ਸਤਿਕਾਰ ਸੀਗਾ। ਜਦੋਂ ਅਸੀਂ ਫਲਾਈਟ ਦੇ ਵਿੱਚ ਚੜ੍ਹੇ ਤਾਂ ਉੱਥੇ ਦੇ ਜਿਹੜੇ ਪਾਇਲਟ ਸੀਗੇ, ਉਹ ਵੀ ਸਿੱਖ ਸੀਗੇ। ਤਾਂ ਮੈਨੂੰ ਉੱਥੇ ਬਹੁਤ ਖੁਸ਼ੀ ਹੋਈ ਕਿ ਸਾਡੇ ਸਿੱਖ ਪੰਥ ਦੇ ਵਿੱਚ ਵੀ ਇੰਨੇ ਲੋਕੀ ਵੀ ਅਧਿਕਾਰੀ ਹੁੰਦੇ ਨੇ। ਉਹ ਪਾਇਲਟ ਸੀਗੇ, ਉਹਨਾਂ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਫੋਟੋ ਖਿਚਵਾਈ। ਤੇ ਜਦੋਂ ਮੈਂ ਅੰਦਰ ਜਾਂਦਾ ਸੀ ਫਲਾਈਟ ਦੇ ਵਿੱਚ, ਉੱਥੇ ਕਿੰਨੇ ਲੋਕਾਂ ਨੇ ਮੈਨੂੰ ਸਤਿ ਸ਼੍ਰੀ ਅਕਾਲ ਪ੍ਰਵਾਨ ਕੀਤੀ ਤੇ ਫਤਿਹ ਦੀ ਸਾਂਝ ਪਾਈ। ਇਹ ਸਤਿਕਾਰ ਬਾਣੇ ਤੇ ਬਾਣੀ ਦਾ ਸੀਗਾ। ਜਦੋਂ ਅਸੀਂ ਬਾਣੇ ਤੇ ਬਾਣੀ ਨਾਲ ਜੁੜਦੇ ਹਾਂ, ਤਾਂ ਸਾਡੇ ਫੇਸ ਦੇ ਉੱਤੇ ਇੱਕ ਅਲੱਗ ਨੂਰ ਆ ਜਾਂਦਾ ਹੈ, ਇੱਕ ਅਲੱਗ ਸਮਾਈਲ ਹੁੰਦੀ ਹੈ, ਇੱਕ ਅਲੱਗ ਚੇਂਜ ਹੋ ਜਾਂਦਾ ਹੈ ਫੇਸ। ਜੇ ਮੈਂ ਗੱਲ ਕਰਾਂ, ਅਗਰ ਮੈਂ ਸਿੱਖ ਨਹੀਂ ਹੁੰਦਾ, ਅਗਰ ਮੈਂ ਗੁਰਬਾਣੀ ਨਾਲ ਨਹੀਂ ਜੁੜਾ ਹੁੰਦਾ, ਤਾਂ ਲੋਕੀ ਮੈਨੂੰ ਕੋਈ ਨਾਰਮਲ ਜਿਹਾ ਸਮਝ ਕੇ ਸਾਈਡ ਦੇ ਦਿੰਦੇ ਕਿ ਜਾ ਚੱਲ ਭਾਈ ਅੱਗੇ ਹੋ, ਹਟ ਜਾ। ਹੁਣ ਜਦੋਂ ਵੀ ਮੈਂ ਕਿੱਥੇ ਜਾਂਦਾ ਤਾਂ ਕਹਿੰਦੇ ਨੇ, "ਭਾਜੀ ਤੁਸੀਂ ਅੱਗੇ ਆ ਜਾਓ, ਇੱਥੇ ਆ ਜਾਓ।" ਤਾਂ ਰਿਸਪੈਕਟ ਮਿਲਦੀ ਹੈ, ਉਹ ਬਾਣੇ ਤੇ ਬਾਣੀ ਦੀ ਰਿਸਪੈਕਟ ਹੁੰਦੀ ਹੈ।
ਫਿਰ ਉਸ ਸਮੇਂ ਪਾਠ ਕਰਨ ਦਾ ਕਾਰਨ ਕੀ ਸੀ? ਜਦੋਂ ਜਹਾਜ਼ ਦੇ ਵਿੱਚ ਤੁਸੀਂ ਬੈਠੇ ਤਾਂ ਲੋਕ ਤਾਂ ਸੋਚਦੇ ਨੇ ਵੀ ਚਲੋ ਇਹ ਜਹਾਜ਼ ਦੇ ਵਿੱਚ ਬੈਠੇ ਆ, ਇੰਜੋਏ ਕਰੀਏ, ਗੱਲਾਂ ਬਾਤਾਂ ਕਰੀਏ। ਜਹਾਜ਼ ਦੇ ਵਿੱਚ ਬੱਚਾ ਤੇ ਮੋਸਟਲੀ ਇਹੀ ਕਰਦਾ, ਫੋਨ ਚਲਾਉਂਦਾ ਜਾਂ ਸੈਲਫੀਆਂ ਖਿੱਚਦਾ ਜਾਂ ਮਤਲਬ ਕਿ ਹੋਰ ਐਕਟੀਵਿਟੀਜ਼ ਕਰਦੇ ਆ ਅੱਜ ਕੱਲ੍ਹ, ਜਿਵੇਂ ਕਿ ਨੋਰਮਲ ਆਮ ਇਨਸਾਨ ਹੁੰਦਾ।
ਵੇਖੋ, ਲੋਕੀ ਇੰਜੋਏ ਕਰਦੇ ਨੇ, ਇਹ ਨਹੀਂ ਸੋਚਦੇ ਕਿ ਕਿਹਦੇ ਵਜ੍ਹਾ ਤੋਂ ਕਰਦੇ ਨੇ, ਇਹ ਇੰਜੋਏ ਕਿਉਂ ਕਰ ਪਾ ਰਹੇ ਨੇ। ਮੈਂ ਇਹ ਸੋਚਦਾ ਕਿ ਮੈਂ ਜਦੋਂ ਇੰਜੋਏ ਕਰਾਂਗਾ ਤਾਂ ਮੈਨੂੰ ਗੁਰੂ ਸਾਹਿਬ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ, ਜਿਨ੍ਹਾਂ ਨੇ ਮੈਨੂੰ ਇਹ ਟਾਈਮ ਦਿੱਤਾ ਇੰਜੋਏ ਕਰਨ ਦਾ। ਜੇ ਗੁਰੂ ਸਾਹਿਬਾਨ ਨਾ ਹੁੰਦੇ ਤਾਂ ਮੈਂ ਇੱਥੇ ਵੀ ਨਹੀਂ ਹੋਣਾ ਸੀ, ਕਿਉਂਕਿ ਜੇ ਗੁਰੂ ਸਾਹਿਬਾਨ ਸ਼ਹਾਦਤ ਨਾ ਦਿੰਦੇ ਤਾਂ ਅਸੀਂ ਵੀ ਕਿੱਥੇ ਅੱਲਾਹੁ ਅਕਬਰ ਕਰਦੇ ਸੀਗੇ।
ਤੇ ਜਦੋਂ ਮੈਂ ਉੱਥੇ ਪਾਠ ਕਰਦਾ ਸੀ, ਮੇਰੇ ਮਨ ਦੇ ਵਿੱਚ ਆਇਆ ਕਿ ਇੱਥੇ ਕਿੰਨੇ ਬੱਚੇ ਸੀ, ਸਿੱਖ ਦੇ ਬੱਚੇ ਵੀ ਸੀਗੇ, ਉਹ ਤੇ ਚੀਕਦੇ ਸੀ, ਖੇਲਦੇ ਸੀ। ਠੀਕ ਹੈ, ਉਹ ਗੱਲ ਨਹੀਂ ਹੈ, ਪਰ ਆਪਣੇ ਗੁਰੂ ਸਾਹਿਬਾਨ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ, ਜਿਹਦੀ ਵਜ੍ਹਾ ਤੋਂ ਤੁਸੀਂ ਅੱਜ ਇੰਜੋਏ ਕਰ ਪਾ ਰਹੇ ਹੋ। ਇਸ ਲਈ ਮੈਂ ਉੱਥੇ ਪਾਠ ਕੀਤਾ ਤੇ ਪਾਇਲਟ ਨੂੰ ਵੀ ਇਹ ਕਿਹਾ ਕਿ ਹੁਣ ਤੁਸੀਂ ਇਹ ਅਨਾਉਂਸਮੈਂਟ ਵੀ ਕਰਨੀ ਹੈ ਕਿ ਜਿਹੜਾ ਵੀ ਸਿੱਖ ਉੱਥੇ ਕੋਈ ਹੈ, ਉਹ ਪਾਠ ਕਰੇ, ਕਿਉਂਕਿ ਉਹ ਸਿੱਖ ਵੀ ਪਾਇਲਟ ਸੀਗਾ। ਉਹ ਕਿਹਾ ਕਿ ਮੈਂ ਵੀ ਕਦੇ ਕਦਾਰ ਟਾਈਮ ਤੋਂ ਪਾਠ ਨਹੀਂ ਕਰ ਪਾਉਂਦਾ, ਪਰ ਮੇਰੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਟਾਈਮ ਟੂ ਟਾਈਮ ਪਾਠ ਕਰਾਂ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਲਈ ਇੰਨੀ ਵੱਡੀ ਸ਼ਹਾਦਤ ਦਿੱਤੀ ਹੈ, ਤਾਂ ਅਸੀਂ ਇੰਨਾ ਵੀ ਨਹੀਂ ਕਰ ਸਕਦੇ? ਅਸੀਂ ਉਹਨਾਂ ਦਾ ਕਰਜ਼ ਤਾਂ ਨਹੀਂ ਚੁਕਾ ਸਕਦੇ, ਪਰ ਇੰਨਾ ਤਾਂ ਕਰ ਹੀ ਸਕਦੇ ਹੈ ਕਿ ਉਹਨਾਂ ਦਾ ਨਾਮ ਜਪੀਏ, ਗੁਰਬਾਣੀ ਪੜ੍ਹੀਏ।
ਬਿਲਕੁਲ, ਜਿਵੇਂ ਹੁਣ ਤੁਸੀਂ ਇਹ ਵਾਕਿਆ ਸੁਣਾਇਆ, ਉਸ ਤੋਂ ਬਾਅਦ ਤੋਂ ਹੀ ਮੈਂ ਸੁਣਿਆ ਕਿ ਜਦੋਂ ਤੁਸੀਂ ਸਕੂਲ ਜਾਂਦੇ ਹੋ, ਦਸਤਾਰ ਸਜਾ ਕੇ ਜਾਂਦੇ ਹੋ, ਪੂਰੇ ਸਰੂਪ 'ਚ ਜਾਂਦੇ ਹੋ, ਤੇ ਪਹਿਲਾਂ ਜਦੋਂ ਤੁਸੀਂ ਜਾਂਦੇ ਸੀ, ਉਹ ਸਮੇਂ ਦੇ ਤੇ ਆਹ ਸਮੇਂ 'ਚ ਕੀ ਫਰਕ ਲੱਗਾ?
ਪਹਿਲਾਂ ਤਾਂ ਮੈਂ ਇਹ ਦੱਸਦਾ ਕਿ ਮੈਂ ਕੋਈ ਟੋਪੀ ਪਹਿਨ ਕੇ ਵੀ ਜਾ ਸਕਦਾ ਸੀ, ਪਰ ਮੈਨੂੰ ਇਹ ਲੱਗਿਆ ਜੇ ਮੈਂ ਇੱਦਾਂ ਕਰਕੇ ਜਾਵਾਂਗਾ ਤਾਂ ਉਹ ਲੋਕੀ ਗਲਤ ਪ੍ਰੇਰਿਤ ਹੋਣਗੇ, ਉਹ ਲੋਕੀ ਵੀ ਮੇਰੀ ਤਰ੍ਹਾਂ ਕਰਨਗੇ, ਟੋਪੀ ਪਹਿਨ ਕੇ ਆਉਣਗੇ, ਉਹ ਸੋਚਣਗੇ ਇਹ ਤਾਂ ਬਹੁਤ ਚੰਗਾ ਲੱਗ ਰਿਹਾ ਟੋਪੀ ਪਹਿਨ ਕੇ, ਅਸੀਂ ਵੀ ਇੱਦਾਂ ਆਵਾਂਗੇ। ਤਾਂ ਮੈਂ ਜਦੋਂ ਦਸਤਾਰ ਸਜਾ ਕੇ ਜਾਂਦਾ, ਲੋਕੀ ਮੈਨੂੰ ਵੇਖ ਕੇ ਪ੍ਰਭਾਵਿਤ ਹੁੰਦੇ ਨੇ ਤੇ ਕੁਐਸਚਨ ਪੁੱਛਦੇ ਨੇ ਕਿ ਤੁਸੀਂ ਸਿੱਖੀ ਦੇ ਵਿੱਚ ਕਿੱਦਾਂ ਆਏ? ਤਾਂ ਮੈਂ ਉਹਨਾਂ ਨੂੰ ਦੱਸਦਾ। ਤੇ ਜਦੋਂ ਤੋਂ ਮੈਂ ਦਸਤਾਰ ਸਜਾ ਕੇ ਜਾਣ ਲੱਗਾ ਤਾਂ ਕਾਫੀ ਬੱਚੇ ਵੀ ਪ੍ਰੇਰਿਤ ਹੋਣ ਲੱਗੇ। ਅੱਜ ਜਦੋਂ ਮੈਂ ਸਕੂਲ ਦੇ ਵਿੱਚ ਗਿਆ ਤਾਂ ਉੱਥੇ ਇੱਕ ਨਿਊ ਐਡਮਿਸ਼ਨ ਸੀਗਾ। ਉਹ ਮੈਨੂੰ ਪੁੱਛਦਾ ਕਿ ਮੈਂ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਵੇਖੀ ਹੈ, ਤੁਸੀਂ ਬਹੁਤ ਚੰਗਾ ਪ੍ਰਚਾਰ ਕਰਦੇ ਹੋ, ਤੁਸੀਂ ਅੰਮ੍ਰਿਤ ਛਕਿਆ ਹੈ? ਮੈਂ ਉਹਨੂੰ ਕਹਿੰਦਾ, ਹਾਂ, ਮੈਂ ਅੰਮ੍ਰਿਤ ਛਕਿਆ ਹੋਇਆ ਹੈ। ਤਾਂ ਉਹ ਕਹਿੰਦਾ ਹੈ ਕਿ ਮੈਂ ਸਿੱਖ ਤਾਂ ਨਹੀਂ ਹੈਗਾ, ਪਰ ਮੇਰਾ ਮਨ ਕਰਦਾ ਹੈ ਕਿ ਹੁਣ ਮੈਂ ਵੀ ਅੰਮ੍ਰਿਤ ਛਕਾਂ, ਕਿਉਂਕਿ ਤੁਸੀਂ ਦੱਸਿਆ ਹੈ ਕਿ ਅੰਮ੍ਰਿਤ ਛਕਣ ਦੀ ਏਜ ਨਹੀਂ ਹੁੰਦੀ, ਮਤਲਬ ਕੋਈ ਉਮਰ ਨਹੀਂ ਹੁੰਦੀ, ਤੇ ਅੰਮ੍ਰਿਤ ਛਕਣ ਦੇ ਕਾਫੀ ਸਾਰੇ ਫਾਇਦੇ ਹੁੰਦੇ ਨੇ। ਤਾਂ ਉਹ ਮੇਰੇ ਤੋਂ ਪ੍ਰੇਰਿਤ ਹੋਇਆ। ਹੁਣ ਮੈਂ ਵੇਖਦਾ ਸਕੂਲ ਦੇ ਵਿੱਚ ਕਿੰਨੇ ਸਾਰੇ ਬੱਚੇ ਦਸਤਾਰ ਸਜਾ ਕੇ ਆਉਣ ਲੱਗੇ ਆ। ਮੈਨੂੰ ਇਹ ਵੇਖ ਕੇ ਬਹੁਤ ਖੁਸ਼ੀ ਹੁੰਦੀ ਹੈ ਕਿ ਕੋਈ ਬੱਚਾ ਮੈਨੂੰ ਵੇਖ ਕੇ ਪ੍ਰੇਰਿਤ ਹੁੰਦਾ ਹੈ, ਦਸਤਾਰ ਸਜਾ ਕੇ ਆਉਂਦਾ ਹੈ।
ਬਿਲਕੁਲ, ਜਦੋਂ ਤੁਸੀਂ ਹੁਣ ਮੈਂ ਸੁਣਿਆ ਵੀ ਤੁਸੀਂ ਜਿਵੇਂ ਸਵੇਰੇ ਪ੍ਰੇਅਰ ਹੁੰਦੀ ਆ, ਬੱਚਿਆਂ ਨੂੰ ਪ੍ਰੇਅਰ ਵਾਸਤੇ ਬੁਲਾਇਆ ਜਾਂਦਾ ਹੈ ਤੇ ਲੋਕ ਜਿਹੜੇ ਸਕੂਲਾਂ ਦੇ ਵਿੱਚ ਹਿਸਾਬ ਹੁੰਦਾ ਵੀ ਪ੍ਰੇਅਰ ਕਰਾਉਂਦੇ ਆ ਜਾਂ ਪ੍ਰਾਰਥਨਾ ਕਰਾਉਂਦੇ ਆ, ਮਤਲਬ ਕਿ ਉੱਥੇ ਤੁਸੀਂ, ਮੈਂ ਸੁਣਿਆ, ਮੂਲ ਮੰਤਰ ਕਰਾਉਣਾ ਸਟਾਰਟ ਕਰਾ ਦਿੱਤਾ। ਮੈਂ ਕਿਸੇ ਸਕੂਲ 'ਚ ਨਹੀਂ ਦੇਖਿਆ, ਸਿੱਖਾਂ ਦੇ ਸਕੂਲ 'ਚ ਹੋ ਸਕਦਾ ਮੂਲ ਮੰਤਰ ਹੁੰਦਾ ਹੋਵੇ, ਪਰ ਉਸ ਤਰ੍ਹਾਂ ਜਿਹੜੇ ਮਿਕਸ ਸਕੂਲ ਹੁੰਦੇ ਆ, ਜਿਨ੍ਹਾਂ 'ਚ ਸਾਰੇ ਧਰਮਾਂ ਦੇ ਬੱਚੇ ਪੜ੍ਹਦੇ ਆ, ਤੇ ਉਹਨਾਂ 'ਚ ਕਦੀ ਮੂਲ ਮੰਤਰ ਨਹੀਂ ਹੁੰਦਾ। ਪਰ ਤੁਸੀਂ ਕਿੱਦਾਂ ਉੱਥੇ ਇਹ ਚੀਜ਼ ਲਾਗੂ ਕਰਾ ਦਿੱਤੀ ਜਾਂ ਲੋਕਾਂ ਨੂੰ ਉਸ ਪਾਸੇ ਲਾ ਦਿੱਤਾ, ਕਿਵੇਂ ਪ੍ਰਭਾਵਿਤ ਕੀਤਾ ਲੋਕਾਂ ਨੂੰ?
ਵੇਖੋ, ਜਦੋਂ ਮੈਂ ਸਕੂਲ ਤੇ ਜਾਂਦਾ ਸੀ, ਮੇਰੀ ਅਟੈਂਡੈਂਸ ਬਹੁਤ ਘੱਟ ਰਹਿੰਦੀ ਸੀ, 20% ਤੋਂ ਵੀ ਘੱਟ ਮੇਰੀ ਪਰਸੈਂਟੇਜ ਸੀਗੀ।
ਯਾਨੀ ਕਿ ਮੇਰੀ ਅਟੈਂਡੈਂਸ ਇੰਨੀ ਘੱਟ ਸੀ ਕਿ ਉਹਨਾਂ ਨੇ ਮੈਨੂੰ ਇੱਕ ਵਾਰ ਤਾਂ ਰਿਜ਼ਲਟ ਦੇਣ ਤੋਂ ਹੀ ਮਨਾ ਕਰ ਦਿੱਤਾ। ਤਾਂ ਇੱਕ ਵਾਰ ਪ੍ਰਿੰਸੀਪਲ ਸਰ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਤੁਹਾਡੀ ਇੰਨੀ ਅਟੈਂਡੈਂਸ ਘੱਟ ਕਿਉਂ ਹੁੰਦੀ ਹੈ? ਤਾਂ ਮੈਂ ਉਹਨਾਂ ਨੂੰ ਦੱਸਦਾ ਕਿ ਮੈਂ ਪ੍ਰਚਾਰ ਕਰਦਾ, ਇਸ ਕਾਰਨ ਤੋਂ ਮੇਰੀ ਅਟੈਂਡੈਂਸ ਬਹੁਤ ਘੱਟ ਹੋ ਜਾਂਦੀ ਹੈ। ਤਾਂ ਉਹ ਮੈਨੂੰ ਕਹਿੰਦੇ ਨੇ ਕਿ ਜੇ ਤੁਸੀਂ ਹੁਣ ਫੇਲ ਹੋ ਗਏ ਤਾਂ ਉਹ ਮੇਰੀ ਰਿਸਪੌਂਸਿਬਿਲਿਟੀ ਨਹੀਂ ਹੋਗੀ, ਕਿਉਂਕਿ ਤੁਹਾਡੀ ਅਟੈਂਡੈਂਸ ਇੰਨੀ ਘੱਟ ਹੈ, ਅਸੀਂ ਤੁਹਾਡਾ ਰਿਜ਼ਲਟ ਵੀ ਨਹੀਂ ਦੇ ਸਕਦੇ। ਤਾਂ ਮੈਂ ਉਹਨਾਂ ਨੂੰ ਕਹਿੰਦਾ, ਤੁਹਾਨੂੰ ਰਿਜ਼ਲਟ ਚਾਹੀਦਾ ਹੈ ਨਾ, ਤੁਹਾਨੂੰ ਰਿਜ਼ਲਟ ਪੱਕਾ ਮਿਲੂਗਾ। ਫਿਰ ਉਹਦੇ ਬਾਅਦ ਸਾਡੇ ਐਗਜ਼ਾਮ ਹੁੰਦੇ ਨੇ, ਮੇਰੀ 95 ਤੋਂ ਉੱਤੇ ਪਰਸੈਂਟੇਜ ਆਉਂਦੀ ਹੈ। ਉਹਦੇ ਬਾਅਦ ਪ੍ਰਿੰਸੀਪਲ ਸਰ ਮੈਨੂੰ ਆਪਣੇ ਕੋਲ
ਜਿਹੜਾ ਤੁਹਾਡਾ ਰਿਜ਼ਲਟ ਆਂਦਾ, 95% ਤੋਂ ਪਾਸ ਹੁੰਦੇ ਤੁਸੀਂ?
ਹਾਂਜੀ।
ਇਹ ਕਿੱਦਾਂ ਹੋ ਗਿਆ?
ਮੈਂ ਦੱਸਦਾ ਤੁਹਾਨੂੰ ਹੁਣ ਅੱਗੇ। ਤੋ ਪ੍ਰਿੰਸੀਪਲ ਸਰ ਮੈਨੂੰ ਆਪਣੇ ਕੋਲ ਬੁਲਾਉਂਦੇ ਨੇ। ਉਹ ਮੈਨੂੰ ਕਹਿੰਦੇ ਨੇ ਕਿ ਤੁਹਾਡੀ ਪਰਸੈਂਟੇਜ ਅਟੈਂਡੈਂਸ ਹੀ ਇੰਨੀ ਘੱਟ ਹੁੰਦੀ ਹੈ, ਫਿਰ ਵੀ ਤੁਹਾਡੀ ਇੰਨੀ ਪਰਸੈਂਟੇਜ ਕਿੱਦਾਂ ਆ ਗਈ? 95 ਤੋਂ ਉੱਤੇ ਤੁਹਾਡੀ ਪਰਸੈਂਟੇਜ ਕਿੱਦਾਂ ਆ ਗਈ? ਤਾਂ ਮੈਂ ਉਹਨਾਂ ਨੂੰ ਕਹਿੰਦਾ ਕਿ ਮੈਂ ਗੁਰਬਾਣੀ ਪੜ੍ਹਦਾ, ਮੈਂ ਮੂਲ ਮੰਤਰ ਦਾ ਜਾਪ ਕਰਦਾ। ਤਾਂ ਉਹ ਕਹਿੰਦੇ ਨੇ, ਐਦਾਂ ਕੀ ਹੈ ਮੂਲ ਮੰਤਰ ਦੇ ਵਿੱਚ ਕਿ ਤੁਹਾਡੀ ਪਰਸੈਂਟੇਜ ਇੰਨੀ ਜ਼ਿਆਦਾ ਆਂਦੀ ਹੈ, ਬਲਕਿ ਤੁਸੀਂ ਸਕੂਲ ਵੀ ਨਹੀਂ ਆਂਦੇ? ਤਾਂ ਮੈਂ ਉਹਨਾਂ ਨੂੰ ਅਯੂਬ ਖਾਨ ਦੀ ਸਟੋਰੀ ਦੱਸਦਾ ਕਿ ਇੱਕ ਬੱਚਾ ਹੁੰਦਾ ਹੈ, ਉਹ ਆਪਣੇ ਅਧਿਆਪਕ ਤੋਂ ਬਹੁਤ ਡਰਦਾ ਹੈ। ਉਹਦੇ ਅਧਿਆਪਕ ਉਹਨੂੰ ਬਹੁਤ ਮਾਰ-ਕੁੱਟ ਕਰਦੇ ਨੇ ਉਹਦੇ ਨਾਲ, ਤੇ ਜਦੋਂ ਉਹ ਘਰ ਜਾਂਦਾ ਹੈ, ਉਹਦੀ ਮਾਤਾ ਵੀ ਉਹਦੇ ਨਾਲ ਮਾਰ-ਕੁੱਟ ਕਰਦੀ ਸੀ। ਤਾਂ ਉਹ ਇੱਕ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਛੁਪ ਗਿਆ। ਐਦਾਂ ਹੀ 5-6 ਦਿਨ ਬੀਤ ਜਾਂਦੇ ਨੇ। ਉਹ ਵੇਖਦਾ ਹੈ ਕਿ ਮੈਨੂੰ ਗੁਰਦੁਆਰਾ ਸਾਹਿਬ 'ਚ ਕੋਈ ਕੁਛ ਨਹੀਂ ਕਹਿੰਦਾ, ਹੁਣ ਮੈਂ ਇੱਥੇ ਹੀ ਛੁਪਾਂਗਾ ਰੋਜ਼ ਆ ਕੇ। ਇੱਕ ਦਿਨ ਉੱਥੇ ਦੇ ਗ੍ਰੰਥੀ ਸਾਹਿਬ ਉਹਨੂੰ ਫੜ ਲੈਂਦੇ ਨੇ, ਕਹਿੰਦੇ ਨੇ, ਤੂੰ ਇੱਥੇ ਕੀ ਕਰਦਾ ਹੈ? ਤਾਂ ਉਹ ਆਪਣੀ ਪ੍ਰੋਬਲਮ ਗ੍ਰੰਥੀ ਸਾਹਿਬਾਨ ਨੂੰ ਦੱਸਦਾ ਹੈ। ਉਹਦੇ ਬਾਅਦ ਗ੍ਰੰਥੀ ਸਾਹਿਬਾਨ ਉਹਨੂੰ ਕਹਿੰਦੇ ਹੈ ਕਿ ਚੱਲ ਠੀਕ ਹੈ, ਤੇਰੀ ਗੱਲ ਮੈਂ ਸੁਣ ਲਈ, ਹੁਣ ਮੈਂ ਤੁਹਾਨੂੰ ਇੱਕ ਮੰਤਰ ਦਿਆਂਗਾ, ਉਹਦਾ ਜਾਪ ਤੂੰ ਰੋਜ਼ ਕਰਨਾ ਹੈ। ਤਾਂ ਉਹ ਉਸ ਬੱਚੇ ਨੂੰ ਮੂਲ ਮੰਤਰ ਦਾ ਜਾਪ ਸਿਖਾ ਦਿੰਦੇ ਨੇ। ਉਹ ਮੂਲ ਮੰਤਰ ਦਾ ਜਾਪ ਡੇਲੀ ਕਰਨ ਲੱਗਦਾ ਹੈ, ਸੁਬਹ, ਸ਼ਾਮ, ਰਾਤ, ਜਦੋਂ ਵੀ ਉਹਨੂੰ ਟਾਈਮ ਲੱਭਦਾ ਹੈ। ਫਿਰ ਜਦੋਂ ਉਹ ਸਕੂਲ ਜਾਂਦਾ ਹੈ, ਉਹਦੇ ਅਧਿਆਪਕ ਜਿਹੜੇ ਹੁੰਦੇ ਨੇ, ਟੀਚਰਸ ਹੁੰਦੇ ਨੇ, ਉਹਨੂੰ ਪਿਆਰ ਕਰਦੇ ਨੇ। ਉਹ ਕਹਿੰਦੇ ਨੇ, ਜੇ ਤੁਹਾਨੂੰ ਸਮਝ ਨਹੀਂ ਆਂਦਾ, ਤੂੰ ਸਾਨੂੰ ਪੰਜ ਵਾਰ ਪੁੱਛ, ਅਸੀਂ ਤੁਹਾਨੂੰ ਪਿਆਰ ਨਾਲ ਸਿਖਾਵਾਂਗੇ। ਉਹ ਘਰ ਜਾਂਦਾ ਹੈ, ਉਹਦੀ ਮਾਤਾ ਕਹਤੀ ਹੈ, ਤੂੰ ਸਕੂਲ ਤੋਂ ਥੱਕ ਥੱਕ ਕੇ ਆਇਆ, ਤੈਨੂੰ ਕੀ ਚਾਹੀਦਾ ਹੈ? ਪਾਣੀ ਚਾਹੀਦਾ ਹੈ? ਤਾਂ ਉਹ ਵੇਖ ਕੇ ਬਹੁਤ ਹੈਰਾਨ ਹੁੰਦਾ ਹੈ। ਉਹ ਬੱਚਾ ਅੱਗੇ ਜਾ ਕੇ ਪਾਕਿਸਤਾਨ ਦਾ ਰਾਸ਼ਟਰਪਤੀ ਬਣਦਾ ਹੈ, ਉਹਦਾ ਨਾਂ ਹੈ ਅਯੂਬ ਖਾਨ। ਇਹ ਸਟੋਰੀ ਕਿੱਦਾਂ ਸਾਹਮਣੇ ਆਈ? ਇੱਕ ਵਾਰ ਆਸਟ੍ਰੇਲੀਆ ਤੋਂ ਇੱਕ ਸਰਦਾਰ ਜੀ ਉਹਦੇ ਘਰ ਕੁਝ ਕੰਮ ਲਈ ਆਂਦੇ ਹੈ, ਤਾਂ ਉਹ ਵੇਖਦੇ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਦੀਵਾਰ ਦੇ ਉੱਤੇ ਉਹਨਾਂ ਨੇ ਲਾਇਆ ਹੁੰਦਾ ਹੈ।
ਤੇ ਉੱਥੇ ਮੂਲ ਮੰਤਰ ਦਾ ਜਾਪ ਚੱਲਦਾ ਹੁੰਦਾ ਹੈ। ਤਾਂ ਉਹ ਉਹਨੂੰ ਪੁੱਛਦਾ ਹੈ, ਤੁਸੀਂ ਤਾਂ ਮੁਸਲਿਮ ਹੋ ਨਾ, ਤੁਸੀਂ ਮੂਲ ਮੰਤਰ ਦਾ ਜਾਪ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਇਹ ਕਿੱਦਾਂ? ਤਾਂ ਉਹ ਉਹਨਾਂ ਨੂੰ ਇਹ ਸਟੋਰੀ ਦੱਸਦਾ ਹੈ। ਏਦਾਂ ਇਹ ਸਟੋਰੀ ਬਾਹਰ ਆਉਂਦੀ ਹੈ। ਇਹ ਵੇਖ ਕੇ ਸਾਡੇ ਪ੍ਰਿੰਸੀਪਲ ਸਰ ਕਾਫੀ ਜ਼ਿਆਦਾ ਹੈਰਾਨ ਹੋ ਜਾਂਦੇ ਨੇ। ਤਾਂ ਉਹ ਕਹਿੰਦੇ ਨੇ, ਹੁਣ ਤੁਸੀਂ ਰੋਜ਼ ਸਟੇਜ ਦੇ ਉੱਤੇ ਮੂਲ ਮੰਤਰ ਦਾ ਜਾਪ ਕਰਾਉਣਾ ਤੇ ਸਾਨੂੰ ਵੀ ਇੱਦਾਂ ਦੀ ਸਿੱਖਿਆ ਦੇਣੀ ਹੈ।
ਬਸ ਇਸੇ ਤਰ੍ਹਾਂ ਫਿਰ ਜਹਾਜ਼ 'ਚ ਵੀ ਤੁਸੀਂ ਜਾਪ ਕਰਾ ਦਿੱਤਾ ਤੇ ਉੱਥੇ ਵੀ ਤੁਸੀਂ ਪ੍ਰਚਾਰ ਕਰਿਆ ਏ, ਜੇ ਸਕੂਲ ਗਏ ਸਕੂਲ ਪ੍ਰਚਾਰ ਕਰਿਆ ਏ। ਹੁਣ ਜ਼ਿੰਦਗੀ 'ਚ ਕੀ ਬਣਨ ਦਾ ਇਰਾਦਾ ਹੈ? ਸਾਰੇ ਪਾਸੇ ਪ੍ਰਚਾਰ ਨਾਲ ਰੱਖਦੇ ਹੋ, ਪੜ੍ਹਾਈ ਵੀ ਰੱਖਦੇ ਹੋ, ਅੱਗੇ ਜ਼ਿੰਦਗੀ 'ਚ ਕੀ ਬਣਨ ਦਾ ਇਰਾਦਾ ਤੁਹਾਡਾ?
ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤਾਂ ਮੈਨੂੰ ਬਹੁਤ ਚੰਗਾ ਲੱਗਦਾ ਹੈ, ਮੈਂ ਕਥਾਵਾਚਕ ਬਣਾ ਹੁਣ। ਤਾਂ ਮੈਂ ਸੰਗਤਾਂ ਨੂੰ ਇਹ ਕਹਿਣਾ ਚਾਹੁੰਦਾ, ਕੱਲਾ ਕੱਲਾ ਸਿੱਖ ਪ੍ਰਚਾਰਕ ਹੈ। ਇਹ ਨਹੀਂ ਹੈ ਕਿ ਮੈਂ ਪ੍ਰਚਾਰ ਕਰਦਾ ਤਾਂ ਮੈਂ ਪ੍ਰਚਾਰਕ ਹੋ ਗਿਆ। ਜੇ ਤੁਸੀਂ ਕਿਸੇ ਨੂੰ ਚੰਗੀ ਗੱਲ ਦੱਸੋ ਤਾਂ ਤੁਸੀਂ ਵੀ ਇੱਕ ਪ੍ਰਚਾਰਕ ਹੋ। ਤੇ ਹੁਣ ਮੇਰਾ ਕੰਸੰਟਰੇਟ ਪੜ੍ਹਾਈ ਦੇ ਉੱਤੇ ਹੋਰ ਵੱਧ ਗਿਆ ਹੈ। ਤੇ ਹੁਣ ਮੇਰਾ ਸੁਪਨਾ ਇਹ ਵੀ ਹੈ, ਬਚਪਨ ਤੋਂ ਮੇਰਾ ਇੱਕ ਐਂਬੀਸ਼ਨ ਹੈ ਕਿ ਮੈਨੂੰ IPS ਬਣਨਾ ਹੈ। ਤੇ ਹੁਣ ਮੇਰਾ ਇੱਕ ਹੋਰ ਐਂਬੀਸ਼ਨ ਬਣ ਗਿਆ ਹੈ ਕਿ ਮੈਂ ਇਸ ਸੰਸਾਰ ਦੇ ਵਿੱਚ ਸਾਰੇ ਘਰਾਂ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਕਰਨਾ ਹੈ ਤੇ IPS ਵੀ ਬਣਨਾ ਹੈ, ਕਿਉਂਕਿ ਦੁਨਿਆਵੀ ਸਿੱਖਿਆ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ। ਜੇ ਅਸੀਂ ਦੁਨਿਆਵੀ ਸਿੱਖਿਆ ਨਾ ਕਰਾਂਗੇ ਤਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ।
ਤੇ ਮਤਲਬ ਕਿ ਜਦੋਂ ਤੁਸੀਂ ਹੁਣ ਜਦ ਬਾਣੀ ਦਾ ਪ੍ਰਚਾਰ ਵੀ ਕਰਦੇ ਹੋ, ਹੁਣ IPS ਵੀ ਬਣ ਜਾਓਗੇ, ਫਿਰ ਉਸ ਤੋਂ ਪ੍ਰਚਾਰ ਕੰਟੀਨਿਊ ਰੱਖੋਗੇ, ਨਾਲ ਸਮਾਗਮ ਵੀ ਕਰਿਆ ਕਰੋਗੇ?
ਉਹਦੇ ਬਾਅਦ ਮੈਂ ਸਮਾਗਮ ਰੈਗੂਲਰਲੀ ਕਰਾਂਗਾ। ਉਹ ਵੇਖਣਗੇ ਕਿ ਸਿੱਖ ਬਣਨ ਤੋਂ ਬਾਅਦ, ਗੁਰਬਾਣੀ ਪੜ੍ਹਨ ਤੋਂ ਬਾਅਦ, ਅੰਮ੍ਰਿਤ ਛਕਣ ਤੋਂ ਬਾਅਦ ਇੱਕ ਛੋਟਾ ਬੱਚਾ, ਇੱਕ ਸਨਾਤਨੀ ਹਿੰਦੂ ਲੜਕਾ ਕਿੱਦਾਂ IPS ਬਣਿਆ, ਉਹਦਾ ਕੰਸੰਟਰੇਟ ਪੜ੍ਹਾਈ ਦੇ ਉੱਤੇ ਕਿੱਦਾਂ ਬਣਿਆ ਤੇ ਕਥਾਵਾਚਕ ਬਣਿਆ। ਇਹ ਵੇਖ ਕੇ ਕਾਫੀ ਲੋਕੀ ਪ੍ਰੇਰਿਤ ਹੋਣਗੇ ਤੇ ਅੰਮ੍ਰਿਤ ਛਕਣਗੇ। ਕਾਫੀ ਲੋਕੀ ਸਾਡੇ ਤੋਂ ਪ੍ਰੇਰਿਤ ਹੁੰਦੇ ਨੇ, ਦਸਤਾਰ ਸਜਾਉਂਦੇ ਨੇ, ਤਾਂ ਉਹ ਇਹ ਵੇਖ ਕੇ ਪ੍ਰੇਰਿਤ ਹੁੰਦੇ ਨੇ।
ਤੇ ਹੁਣ ਤੁਸੀਂ ਉਹਨਾਂ ਦੇ ਪ੍ਰਚਾਰ ਕਰਨ ਵਾਸਤੇ ਕਿੱਥੇ ਕਿੱਥੇ ਜਾਣਾ ਚਾਹੁੰਦੇ ਹੋ ਇਸ ਤੋਂ ਇਲਾਵਾ? ਪਹਿਲਾਂ ਤੁਸੀਂ ਹੁਣ ਇੱਥੇ, ਪਹਿਲਾਂ ਤੇ ਤੁਸੀਂ ਆਪਣੇ ਇੱਥੇ ਹਰਿਆਣਾ ਦੇ ਵਿੱਚ, ਮਤਲਬ ਕਿ ਪੰਜਾਬ ਦੇ ਵਿੱਚ ਪ੍ਰਚਾਰ ਕਰਦੇ ਰਹੇ, ਫਿਰ ਤੁਸੀਂ ਪਾਕਿਸਤਾਨ ਵੀ ਗਏ ਹੋ, ਇਸ ਤੋਂ ਬਾਅਦ ਤੁਸੀਂ ਹੈਦਰਾਬਾਦ ਗਏ ਹੋ, ਫਿਰ ਤੁਸੀਂ ਰਾਜਸਥਾਨ ਵੀ ਗਏ ਹੋ। ਮਤਲਬ ਕਿੱਥੇ ਕਿੱਥੇ, ਮਤਲਬ ਪੂਰੇ ਭਾਰਤ ਤੋਂ ਇਲਾਵਾ ਬਾਹਰ ਵੀ ਤੁਹਾਡਾ ਇਰਾਦਾ ਹੈ ਪ੍ਰਚਾਰ ਕਰਨ ਦਾ?
ਵੇਖੋ, ਅਸੀਂ ਉੱਥੇ ਜਾਂਦੇ ਹਾਂ ਜਿੱਥੇ ਸਿੱਖੀ ਘੱਟ ਹੁੰਦੀ ਹੈ। ਜਿੱਦਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਉੱਥੇ ਜਾਂਦੇ ਸੀ ਜਿੱਥੇ ਬਹੁਤ ਜ਼ਿਆਦਾ ਭੇਦਭਾਵ, ਬਹੁਤ ਜ਼ਿਆਦਾ ਗਲਤ ਚੀਜ਼ਾਂ ਲੋਕਾਂ ਦੇ ਨਾਲ ਹੁੰਦੀ ਸੀ। ਅਸੀਂ ਵੀ ਇਹੀ ਕਰਨਾ ਚਾਹੁੰਦੇ ਹਾਂ ਕਿ ਜਿੱਥੇ ਸਿੱਖੀ ਬਹੁਤ ਘੱਟ ਹੈ, ਅੱਜ ਕੱਲ੍ਹ ਦੇ ਜਿਹੜੇ ਕਥਾਵਾਚਕ ਹੁੰਦੇ ਉਹ ਉੱਥੇ ਜਾਂਦੇ ਜਿੱਥੇ ਜਿਹੜੀ ਸੰਗਤ ਹੁੰਦੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਭੇਟਾ ਉੱਥੇ ਜ਼ਿਆਦਾ ਮਿਲਦੀ ਹੈ। ਪਰ ਅਸੀਂ ਪ੍ਰੈਫਰ ਇਹ ਕਰਦੇ ਹਾਂ ਕਿ ਅਸੀਂ ਉੱਥੇ ਜਾਏ ਜਿੱਥੇ ਸੰਗਤ ਘੱਟ ਹੋਏ, ਤਾਂ ਕਿ ਅੱਗੇ ਜਾ ਕੇ ਉੱਥੇ ਵੀ ਸੰਗਤ ਬਣਨ, ਸਿੱਖੀ ਦੇ ਨਾਲ ਜੁੜਨ। ਜਿੱਦਾਂ ਅਸੀਂ ਰਾਜਸਥਾਨ ਦੇ ਵਿੱਚ ਭਾਗਸਰ ਪਿੰਡ ਪੜਦਾ ਹੈ, ਉੱਥੇ ਬਹੁਤ ਘੱਟ ਸੰਗਤ ਸੀਗੀ, ਉੱਥੇ ਕੋਈ ਪ੍ਰਚਾਰਕ ਨਹੀਂ ਆਉਂਦਾ ਸੀ। ਤਾਂ ਅਸੀਂ ਉੱਥੇ ਪ੍ਰਚਾਰ ਕੀਤਾ, ਇੱਕ ਦਿਨ ਦੇ ਵਿੱਚ ਤਿੰਨ ਦਿਨ ਹਾਜ਼ਰੀ ਭਰੀ। ਉੱਥੇ ਸਾਡੇ ਪ੍ਰਚਾਰ ਤੋਂ ਬਾਅਦ 82 ਬੱਚਿਆਂ ਨੇ ਅੰਮ੍ਰਿਤ ਛਕਿਆ। ਇਹ ਵੇਖ ਕੇ ਮੈਨੂੰ ਬਹੁਤ ਚੰਗਾ ਲੱਗਿਆ ਕਿ ਸਾਡੇ ਤੋਂ ਵੇਖ ਕੇ ਕੋਈ ਪ੍ਰਭਾਵਿਤ ਹੋਇਆ ਹੈ।
ਫਿਰ ਉੱਥੇ ਕਿੱਦਾਂ ਦੇ ਸਵਾਲ ਕੀਤੇ ਗਏ ਤੁਹਾਨੂੰ ਬੱਚਿਆਂ ਨੇ, ਹਨਾ, ਜਿਵੇਂ ਤੁਸੀਂ ਛੋਟੇ, ਸਭ ਤੋਂ ਛੋਟੇ ਪ੍ਰਚਾਰਕ ਸੀ, ਕਿਉਂਕਿ ਬਜ਼ੁਰਗ ਵੱਡੇ ਤੇ ਤੁਹਾਡੇ ਮਾਤਾ ਜੀ ਕਰਦੇ ਨੇ ਤੇ ਉਹ ਤਾਂ ਚਲੋ ਉਹ ਸਾਰੀ ਚੀਜ਼ਾਂ ਬਾਰੇ ਜਾਣਕਾਰੀ ਰੱਖਦੇ ਆ, ਪਰ ਜਦੋਂ ਤੁਹਾਨੂੰ ਸਵਾਲਾਂ ਦਾ ਜਵਾਬ ਦੇਣਾ ਪੈਂਦਾ, ਦੇ ਦਿੰਦੇ ਤੁਸੀਂ?
ਉਹਦੇ ਬਾਅਦ ਜਦੋਂ ਸਭ ਤੋਂ ਜ਼ਿਆਦਾ ਮਾਤਰਾ ਜਿਹੜੀ ਬੱਚਿਆਂ ਦੇ ਸੀਗੀ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਉਹ ਸਭ ਤੋਂ ਜ਼ਿਆਦਾ ਬੱਚੇ ਸੀਗੇ। ਉੱਥੇ ਆ ਕੇ ਉਹ ਮੈਨੂੰ ਪੁੱਛਦੇ ਆ ਕਿ ਮੂਲ ਮੰਤਰ ਦਾ ਮਹੱਤਵ, ਮੂਲ ਮੰਤਰ ਕੀ ਹੁੰਦਾ ਹੈ, ਸਾਨੂੰ ਵੀ ਮੂਲ ਮੰਤਰ ਸਿਖਾਓ, ਗੁਰਬਾਣੀ ਦਾ ਅਭਿਆਸ ਕਰਾਓ ਤੇ ਸਾਨੂੰ ਏਦਾਂ ਹਮੇਂ ਬਤਾਓ ਕਿ ਗੁਰੂ ਸਾਹਿਬ ਨੇ ਸਾਡੇ ਲਈ ਕੀ ਕੀਤਾ ਹੈ, ਛੋਟੇ ਸਾਹਿਬਜ਼ਾਦਿਆਂ ਬਾਰੇ ਦੱਸੋ। ਤਾਂ ਉੱਥੇ ਸਾਰੇ ਬੱਚੇ ਇੱਥੇ ਮੈਨੂੰ ਘੇਰ ਕੇ ਬੈਠ ਜਾਂਦੇ ਨੇ ਤੇ ਸਾਡੇ ਸਾਰੇ ਕੇ ਸਾਰੇ ਬੱਚੇ ਮੇਰੇ ਤੋਂ ਸਵਾਲ ਪੁੱਛਦੇ ਨੇ ਤੇ ਮੈਂ ਆਨਸਰ ਕਰਦਾ ਉਹਨਾਂ ਨੂੰ। ਮੈਨੂੰ ਬਹੁਤ ਚੰਗਾ ਲੱਗਦਾ ਹੈ ਕਿ ਕੋਈ ਬੱਚਾ ਮੇਰੇ ਤੋਂ ਪ੍ਰਭਾਵਿਤ ਹੋ ਕੇ ਮੈਨੂੰ ਸਵਾਲ ਪੁੱਛਦਾ ਹੈ ਤੇ ਸਿੱਖੀ ਕੀ ਓਰ ਜਾਂਦਾ ਹੈ।
ਜੇ ਤੁਸੀਂ ਬਾਣੀ ਪੜ੍ਹਦੇ ਹੋ, ਉਹਦੇ ਵਿੱਚ ਕੀ ਕੁਛ ਸਿੱਖਿਆ, ਜਾਂ ਨਿਰੰਕਾਰ ਦਾ ਆਕਾਰ, ਨਿਰੰਕਾਰ ਕੀ ਹੈ ਨਾ, ਇਵੇਂ ਦੇ ਸਵਾਲ ਤੁਸੀਂ ਜਿਵੇਂ ਤੁਹਾਡੇ ਮਨ 'ਚ ਵੀ ਪੈਦਾ ਹੁੰਦੇ ਨੇ, ਗੁਰੂ ਸਾਹਿਬ ਕੀ ਨੇ, ਰੱਬ ਕੀ ਆ, ਤੇ ਉਹ ਬਾਣੀ 'ਚ ਕਿੱਦਾਂ ਤੁਹਾਨੂੰ ਪਤਾ ਲੱਗਾ ਚੀਜ਼ਾਂ ਬਾਰੇ?
ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ। ਜਪਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਸਭ ਤੋਂ ਪਹਿਲੀ ਬਾਣੀ ਹੈ। ਉੱਦਾਂ ਹੀ ਜਾਪ ਸਾਹਿਬ ਵੀ ਦਸ਼ਮ ਗ੍ਰੰਥ ਵਿੱਚੋਂ ਸਭ ਤੋਂ ਪਹਿਲੀ ਬਾਣੀ ਹੈ। ਇਹਦੇ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਮਹਾਰਾਜ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਦੀ ਉਸਤਤ ਕਰਦੇ ਹਾਂ। ਨਮਸਤੁੰ ਅਕਾਲੇ, ਨਮਸਤੁੰ ਕਿਰਪਾਲੇ, ਨਮਸਤੁੰ ਅਰੂਪੇ, ਨਮਸਤੁੰ ਅਨੂਪੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਅਕਾਲ ਪੁਰਖ ਦੀ ਉਸਤਤ ਕਰਦੇ ਹਾਂ, ਜਿਸਕਾ ਕੋਈ ਰੂਪ ਨਹੀਂ ਹੈ, ਰੰਗ ਨਹੀਂ ਹੈ, ਰੇਖ ਨਹੀਂ ਹੈ, ਪੇਖ ਨਹੀਂ ਹੈ। ਰੂਪ, ਰੰਗ ਅਰ ਰੇਖ ਪੇਖ ਚੱਕਰ ਚਿੰਨ੍ਹ ਅਰ ਬਰਨ ਜਾਤ ਅਰ ਪਾਤ ਨਿਹੰਜੇ।
ਚੱਕਰ ਚਿੰਨ੍ਹ ਅਰ ਬਰਨ ਜਾਤ।
ਰੂਪ ਰੰਗ ਅਰ ਰੇਖ ਪੇਖ ਕੋਊ ਕਹਿ ਨ ਸਕਤ ਕੇ। ਜਿਹਦਾ ਕੋਈ ਰੂਪ ਨਹੀਂ ਹੈ, ਰੰਗ ਨਹੀਂ ਹੈ, ਰੇਖ ਨਹੀਂ ਹੈ, ਪੇਖ ਨਹੀਂ ਹੈ, ਅਸੀਂ ਉਸ ਨਿਰੰਕਾਰ ਦੀ ਉਸਤਤ ਕਰਦੇ ਹਾਂ। ਜਦੋਂ ਕਿਸੇ ਬੱਚੇ ਨੂੰ ਕੁਛ ਆਪਣੇ ਮਾਂ-ਪਿਓ ਤੋਂ ਚਾਹੀਦਾ ਹੁੰਦਾ ਹੈ, ਤਾਂ ਉਹ ਕੀ ਕਰਦਾ ਹੈ? ਆਪਣੇ ਮਾਂ-ਪਿਓ ਨੂੰ ਮਸਕਾ ਲਾਉਂਦਾ ਹੈ। ਕੀ ਕਰਦਾ ਹੈ? "ਪਾਪਾ, ਤੁਸੀਂ ਬਹੁਤ ਚੰਗੇ ਹੋ, ਤੁਸੀਂ ਤਾਂ ਬਹੁਤ ਚੰਗਾ ਕੰਮ ਕਰਦੇ ਹੋ। ਮੰਮਾ, ਤੁਸੀਂ ਅੱਜ ਬਹੁਤ ਚੰਗਾ ਕੰਮ ਕੀਤਾ, ਉਹਨੂੰ ਖਾਣਾ ਦੇ ਦਿੱਤਾ।" ਤਾਂ ਮਾਂ-ਪਿਓ ਉਹਦੀ ਚਾਲ ਸਮਝ ਜਾਂਦੇ ਨੇ, ਉਹਦੀ ਚਲਾਕੀ ਸਮਝ ਜਾਂਦੇ ਨੇ ਤੇ ਉਹਨੂੰ ਪੁੱਛਦੇ ਨੇ, "ਹੁਣ ਦੱਸ ਤੈਨੂੰ ਕੀ ਚਾਹੀਦਾ ਹੈ, ਏਦਾਂ ਕਿਉਂ ਕਰਦਾ ਸਾਡੇ ਨਾਲ?" ਤਾਂ ਮਾਂ-ਪਿਓ ਉਹਨੂੰ ਉਹ ਚੀਜ਼ ਦਿਲਾ ਦਿੰਦੇ ਨੇ ਜਿਹੜੀ ਉਸ ਬੱਚੇ ਨੂੰ ਚਾਹੀਦੀ ਹੁੰਦੀ ਹੈ। ਏਦਾਂ ਹੀ ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਦੇ ਹੈ ਤਾਂ ਗੁਰੂ ਸਾਹਿਬ ਜੀ ਸਾਨੂੰ ਵੇਖਦੇ ਹੈ, ਸਾਡੇ ਅੰਗ ਸੰਗ ਹੁੰਦੇ ਨੇ। ਉਹ ਸਾਨੂੰ ਫਿਰ ਪੁੱਛਦੇ ਨੇ, "ਇਹ ਤਾਂ ਬਹੁਤ ਚੰਗਾ ਬੱਚਾ ਹੈ, ਇਹ ਤਾਂ ਮੇਰਾ ਪਾਠ ਕਰਦਾ ਹੈ, ਇਹ ਤਾਂ ਗੁਰਬਾਣੀ ਪੜ੍ਹਦਾ ਹੈ, ਇਹ ਤਾਂ ਮੇਰਾ ਨਾਮ ਜਪਦਾ ਹੈ।" ਤਾਂ ਉਹ ਸਾਨੂੰ ਪੁੱਛਦੇ ਨੇ, "ਹੁਣ ਦੱਸ ਤੈਨੂੰ ਕੀ ਚਾਹੀਦਾ ਹੈ?" ਇਸ ਲਈ ਸਾਨੂੰ ਗੁਰਬਾਣੀ ਦਾ ਪਾਠ ਚੱਜ ਨਾਲ ਕਰਨਾ ਚਾਹੀਦਾ ਹੈ, ਢੰਗ ਨਾਲ ਕਰਨਾ ਚਾਹੀਦਾ ਹੈ, ਸੁੱਚੇ ਹੱਥ ਕਰਕੇ ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਫੋਨ ਦੇ ਵਿੱਚ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਅਸੀਂ ਫੋਨ ਦੇ ਵਿੱਚ ਪਾਠ ਕਰਦੇ ਹਾਂ ਤਾਂ ਫੋਨ ਦੇ ਵਿੱਚ ਸਾਡੇ ਗੰਦੇ ਹੱਥ ਲੱਗਦੇ ਨੇ। ਅਸੀਂ ਖਾਣਾ ਖਾਂਦੇ ਫੋਨ ਯੂਜ਼ ਕਰਦੇ, ਉਹਦੇ ਵਿੱਚ ਗੰਦੇ ਹੱਥ ਲੱਗਦੇ ਨੇ। ਜੇ ਅਸੀਂ ਸੁੱਚੇ ਮਨ ਨਾਲ, ਸੁੱਚੇ ਹੱਥਾਂ ਨਾਲ ਗੁਟਕਾ ਸਾਹਿਬ ਨੂੰ ਆਪਣੇ ਹੱਥ 'ਚ ਫੜ ਕੇ ਪਾਠ ਕਰਾਂਗੇ ਤਾਂ ਗੁਰੂ ਸਾਹਿਬ ਸਾਡੇ ਅੰਗ ਸੰਗ ਹੋਣਗੇ।
ਬਿਲਕੁਲ ਜੀ। ਤੇ ਛੋਟੇ ਬੱਚੇ ਨੇ ਬਹੁਤ ਚੀਜ਼ਾਂ ਸਾਨੂੰ ਦੱਸੀਆਂ। ਵੈਸੇ ਆਹ ਲਾਸਟ ਸਵਾਲ ਤੁਹਾਨੂੰ ਪੁੱਛ ਲਈਏ, ਇਹ ਸਾਰੀਆਂ ਪ੍ਰੇਰਨਾਵਾਂ, ਇਹ ਜਿਹੜੀ ਸਿੱਖਿਆ, ਇਹ ਚੀਜ਼ਾਂ ਬਾਰੇ ਤੁਹਾਨੂੰ ਸਭ ਤੋਂ ਜ਼ਿਆਦਾ ਕਿਹਨੇ ਪ੍ਰੇਰਿਤ ਕੀਤਾ ਤੇ ਕਿਸ ਤਰ੍ਹਾਂ ਦਾ ਤੁਸੀਂ ਮਤਲਬ ਕਿਹੜੀ ਚੀਜ਼ ਸੰਸਥਾ ਨਾਲ ਜਾਂ ਕਿਹਦੇ ਨਾਲ ਜੁੜ ਕੇ ਤੁਸੀਂ ਅੱਗੇ ਪ੍ਰਚਾਰ ਕਰਨਾ ਚਾਹੁੰਦੇ ਹੋ?
ਤੋ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੀ ਮਾਤਾ ਬੀਬੀ ਅਨੁਰਾਧਾ ਕੌਰ ਖਾਲਸਾ ਜੀ ਦਾ, ਜਿਨ੍ਹਾਂ ਨੇ ਮੈਨੂੰ ਗੁਰਮਤਿ ਸਿਧਾਂਤਾਂ ਨਾਲ ਜੋੜਿਆ। ਤੇ ਮੈਂ ਧੰਨਵਾਦ ਕਰਦਾ ਮੇਰੇ ਨਾਨੂ ਗਿਆਨੀ ਤੇਜਪਾਲ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਗੁਰੂ ਸਾਹਿਬ ਬਾਰੇ ਦੱਸਿਆ, ਸਾਹਿਬਜ਼ਾਦਿਆਂ ਬਾਰੇ ਦੱਸਿਆ, ਸਿੱਖੀ ਇਤਿਹਾਸ ਬਾਰੇ ਦੱਸਿਆ। ਤੇ ਸਾਡੀ ਬ੍ਰਿਗੇਡ ਸ਼੍ਰੀ ਗੁਰੂ ਤੇਗ ਬਹਾਦਰ ਬ੍ਰਿਗੇਡ ਪ੍ਰਚਾਰ ਪ੍ਰਸਾਰ ਅੰਤ ਤੱਕ ਕਰੇਗੀ, ਜਦੋਂ ਤੱਕ घास हरी रहेगी, सूरज डूबेगा नहीं और जब तक ये संसार रहेगा, ਦੁਨੀਆ ਰਹੇਗੀ, ਉਦੋਂ ਤੱਕ ਸਾਡੀ ਬ੍ਰਿਗੇਡ ਸ਼੍ਰੀ ਗੁਰੂ ਤੇਗ ਬਹਾਦਰ ਬ੍ਰਿਗੇਡ ਪ੍ਰਚਾਰ ਪ੍ਰਸਾਰ ਨੂੰ ਅੱਗੇ ਲੈ ਕੇ ਜਾਊਗੀ।
ਬਹੁਤ ਬਹੁਤ ਧੰਨਵਾਦ ਤੇ ਬੜਾ ਵਧੀਆ ਲੱਗਾ ਵੀਰ ਪ੍ਰਤਾਪ ਸਿੰਘ ਨਾਲ ਗੱਲਾਂ ਬਾਤਾਂ ਕਰਕੇ। ਵੀਡੀਓ ਨੂੰ ਤੁਸੀਂ ਦੇਖਿਓ, ਕੱਲੀ ਕੱਲੀ ਗੱਲ ਸੁਣਨ ਵਾਲੀ ਹੈ, ਕੱਲੀ ਕੱਲੀ ਗੱਲ ਦੇ ਵਿੱਚੋਂ ਪ੍ਰਚਾਰ ਨਿਕਲਦਾ, ਕੱਲੀ ਕੱਲੀ ਗੱਲ ਸਾਡੇ ਬੱਚਿਆਂ ਦੇ ਅੱਜ ਸਿੱਖਣ ਵਾਲੀ ਹੈ। ਮਾਤਾਵਾਂ ਨੂੰ, ਭੈਣਾਂ ਨੂੰ ਔਰ ਛੋਟੇ ਛੋਟੇ ਬੱਚਿਆਂ ਨੂੰ ਜ਼ਰੂਰ ਇਹ ਵੀਡੀਓ ਜ਼ਰੂਰ ਦਿਖਾਇਓ, ਕਿਉਂਕਿ ਛੋਟੇ ਜਿਹੇ ਬੱਚੇ ਕੋਲ ਇੰਨਾ ਗਿਆਨ, 11 ਸਾਲ ਦੀ ਮਹਿਜ ਉਮਰ ਹੈ ਇਹਦੀ, ਤੇ ਏਡੀਆਂ ਸੋਹਣੀਆਂ ਸਿਆਣੀਆਂ ਗੱਲਾਂ ਕਰਦਾ ਹੈ ਤੇ ਲੋਕਾਂ ਨੂੰ ਪ੍ਰਭਾਵਿਤ ਕਰਦਾ ਹੈ। ਜਿੱਥੇ ਜਾਂਦਾ ਹੈ, ਉਹਨਾਂ ਨੂੰ ਇਹੋ ਜਿਹੀ ਗੱਲਾਂ ਸੁਣਾ ਦਿੰਦਾ ਤੇ ਅਗਲਾ ਵੀ ਪ੍ਰਭਾਵਿਤ ਹੋ ਕੇ ਉਸ ਪਾਸੇ ਨੂੰ ਤੁਰ ਪੈਂਦਾ ਹੈ। ਜਹਾਜ਼ ਦੇ ਵਿੱਚ ਪਾਇਲਟ ਜਿਹੜਾ ਹੁੰਦਾ, ਬਹੁਤ ਹੀ ਐਜੂਕੇਟਿਡ ਬੰਦਾ ਹੁੰਦਾ ਹੈ, ਹਨਾ। ਉਹ ਵੀ ਇਹਦੀ ਗੱਲਾਂ ਨੂੰ ਸੁਣ ਕੇ ਉਹਨੂੰ ਵੀ ਲੱਗਾ ਵੀ ਹਾਂ, ਸਾਨੂੰ ਵੀ ਪਾਠ ਕਰਨਾ ਚਾਹੀਦਾ। ਉਹ ਵੀ ਕਹਿੰਦਾ ਮੈਂ ਵੀ ਪਾਠ ਕਰਦਾ ਜਦੋਂ ਸਮਾਂ ਲੱਗਦਾ, ਪਰ ਹੁਣ ਕਰਿਆ ਕਰਾਂਗਾ, ਹਨਾ। ਇਹੀ ਗੱਲ ਹੋਈ ਸੀ ਨਾ। ਤੇ ਦੇਖੋ ਤੁਸੀਂ ਕਿ ਪ੍ਰਚਾਰ ਕਰਨ ਵਾਸਤੇ ਤੁਹਾਡੀ ਦਿੱਖ, ਤੁਹਾਡੇ ਕੰਮ ਕਰਨ ਦਾ ਤਰੀਕਾ, ਤੁਹਾਡੇ ਬੋਲਣ ਦਾ ਤਰੀਕਾ ਬੜਾ ਵਰਕ ਕਰਦਾ। ਇਸ ਤਰ੍ਹਾਂ ਬੱਚਾ ਆਪਣੇ ਤਰੀਕਿਆਂ ਨਾਲ, ਆਪਣੀ ਸਮਝ ਨਾਲ ਪ੍ਰਚਾਰ ਵੀ ਕਰਦਾ, ਆਪਣੀ ਪੜ੍ਹਾਈ 'ਚ ਵੀ 95% ਲੈ ਕੇ ਆਉਂਦਾ। ਕਿਉਂਕਿ ਆਪਣੇ ਬੱਚਿਆਂ ਨੂੰ ਵੀ ਪ੍ਰਚਾਰਕ ਬਣਾ ਸਕਦੇ ਹੋ। ਕੋਈ ਜ਼ਰੂਰੀ ਨਹੀਂ ਕਿਸੇ ਪ੍ਰਚਾਰਕ ਦਾ ਬੱਚਾ ਹੀ ਪ੍ਰਚਾਰਕ ਬਣ ਸਕਦਾ, ਸਾਰੇ ਹੀ ਬਣ ਸਕਦੇ ਹਾਂ। ਆਪਾਂ ਚੰਗੀਆਂ ਗੱਲਾਂ ਸਿੱਖ ਸਕਦੇ ਹਾਂ। ਇਹੋ ਜਿਹੀ ਵੀਡੀਓ ਨੂੰ ਸ਼ੇਅਰ ਕਰਕੇ ਵੀ ਅੱਗੇ ਪਹੁੰਚਾ ਸਕਦੇ ਹਾਂ ਕਿ ਕਿਸੇ ਬੱਚੇ ਦਾ ਜੀਵਨ ਬਦਲ ਜਾਏ, ਕਿਸੇ ਮਾਤਾ ਦਾ ਜੀਵਨ ਬਦਲ ਜਾਏ। ਤੇ ਇਹੋ ਜਿਹੇ ਬੱਚਿਆਂ ਨੂੰ ਅੱਜ ਆਪਾਂ ਉੱਤੇ ਨੂੰ ਲੈ ਕੇ ਜਾਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਪ੍ਰਚਾਰਕ ਵੀ ਬਣ ਸਕਦੇ ਆ। ਤੇ ਇਸ ਪ੍ਰੋਫੈਸ਼ਨ ਨਾਲ ਵੀ ਲੋਕ ਚੰਗਾ ਸੋਚ ਰੱਖ ਸਕਦੇ ਆ, ਕਿਉਂਕਿ ਲੋਕਾਂ ਨੂੰ ਅੱਜ ਕੱਲ੍ਹ ਜਿਹੜਾ ਮਾਈਂਡ ਹੈ, ਇਸ ਤੋਂ ਸਕਿਪ ਹੋ ਚੁੱਕਿਆ ਹੈ। ਲੋਕਾਂ ਦਾ ਮਾਈਂਡ ਅੱਜ ਕੱਲ੍ਹ ਆਧੁਨਿਕਤਾ, ਡਿਜੀਟਲ ਦੇ ਪਾਸੇ ਲੱਗ ਗਿਆ, ਟੀਵੀਆਂ ਪਾਸੇ ਲੱਗ ਗਿਆ। ਪਰ ਟੀਵੀਆਂ, ਫਿਲਮਾਂ ਦਾ ਵੀ ਤੁਸੀਂ ਸਹੀ ਤਰ੍ਹਾਂ ਯੂਜ਼ ਕਰ ਸਕਦੇ ਆ। ਛੋਟੀ ਛੋਟੀ ਫਿਲਮਾਂ ਵੀ ਬਣਾਉਂਦੇ ਆ, ਛੋਟੇ ਛੋਟੇ ਮੈਸੇਜ ਲੋਕਾਂ ਨੂੰ ਦਿੰਦੇ ਰਹਿੰਦੇ ਆ ਹਰ ਟਾਈਮ, ਹਨਾ। ਇਹ ਵੀ ਚੀਜ਼ਾਂ ਤੁਸੀਂ ਕਰਦੇ ਹੋ ਨਾ। ਤੇ ਬੱਚਾ ਬਹੁਤ ਹੀ, ਉਹਨਾਂ ਦੇ ਪੇਜਾਂ ਤੇ ਵੀ ਤੁਸੀਂ ਦੇਖ ਸਕਦੇ ਜਾ ਕੇ, ਇਹਨਾਂ ਨੇ ਪੇਜ ਬਣਾਏ ਹੋਏ ਆ, ਉਹਨਾਂ ਤੇ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣੇ ਮੈਸੇਜ ਦਿੰਦੇ ਆ। ਸਾਡੇ ਵਾਲੇ ਦੇ ਬੱਚੇ ਨਚਾਈ ਜਾਂਦੇ ਆ, ਜੇ ਦੇਖਿਆ ਜਾਏ ਤੇ ਪ੍ਰਚਾਰ ਕਰਨ ਦੀ ਕੀ ਕਰਨਾ, ਨਚਾਈ ਜਾਂਦੇ। ਨਚਾਉਣਾ ਨਹੀਂ ਚਾਹੀਦਾ, ਇਹੋ ਜਿਹੇ ਮੈਸੇਜ ਦੇਣੇ ਚਾਹੀਦੇ ਨੇ, ਇਹੋ ਜਿਹੀ ਵੀਡੀਓ ਵਾਇਰਲ ਕਰਨੀ ਚਾਹੀਦੀ ਹੈ। ਜਿਹੜੀ ਵੀਡੀਓ ਵਾਇਰਲ ਹੋਈ ਸੀ, ਜਿਹੜੀ ਜਹਾਜ਼ ਵਾਲੀ, ਆਪਾਂ ਉਹਦੇ ਵਿੱਚ ਲਗਾ ਦਿਆਂਗੇ, ਤੁਸੀਂ ਜ਼ਰੂਰ ਦੇਖਿਓ ਤੇ ਇਹ ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।